काम देखने गया था, पता नहीं की हो गया।
ਅਚਨਚੇਤ ਐਕਸੀਡੈਂਟ ਹੋਇਆ ਜੀ ਹੁਣੇ ਹੀ, ਤੇ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਪਤਾ ਕਰ ਰਹੇ ਹਾਂ, ਜਾਂਚ ਕਰ ਰਹੇ ਹਾਂ ਵੀ ਕਿਸ ਤਰ੍ਹਾਂ ਐਕਸੀਡੈਂਟ ਹੋਇਆ, ਕਿਹਦੇ ਨਾਲ ਵੱਜਾ, ਕੀ ਹੋਇਆ।
ਆਹ ਦੇਖ ਲਓ, ਫਾਰਚੂਨਰ ਗੱਡੀ ਵਾਲਾ ਮੋਟਰਸਾਈਕਲ ਵਾਲੇ ਨੂੰ ਟੱਕਰ ਮਾਰ ਕੇ ਹੋ ਗਿਆ ਫਰਾਰ, ਪ੍ਰਵਾਸੀ ਦੀ ਹੋ ਗਈ ਮੌਤ, ਪਤਨੀ ਦਾ ਰੋ ਰੋ ਹੋ ਰਿਹਾ ਬੁਰਾ ਹਾਲ। ਮੌਕੇ ਤੇ ਪਹੁੰਚੀ police, ਜਾਂਚ ਕੀਤੀ ਸ਼ੁਰੂ। ਇਹ ਮਾਮਲਾ ਫਤਿਹਗੜ੍ਹ ਚੂੜੀਆਂ ਤੋਂ 3 ਕਿਲੋਮੀਟਰ ਦੂਰ ਰੰਧਾਵਾ ਫਿਊਲ ਸੈਂਟਰ ਦੇ ਸਾਹਮਣੇ ਇੱਕ ਸੜਕ ਹਾਦਸਾ ਵਾਪਰਿਆ, ਜਿਸ ਵਿੱਚ ਇੱਕ ਫਾਰਚੂਨਰ ਗੱਡੀ ਵਾਲਾ ਇੱਕ ਮੋਟਰਸਾਈਕਲ ਸਵਾਰ ਪ੍ਰਵਾਸੀ ਨੂੰ ਟੱਕਰ ਮਾਰ ਕੇ ਉੱਥੋਂ ਫਰਾਰ ਹੋ ਗਿਆ ਅਤੇ ਮੌਕੇ ਤੇ ਹੀ ਮੋਟਰਸਾਈਕਲ ਸਵਾਰ ਵਿਅਕਤੀ ਦੀ ਮੌਤ ਹੋ ਗਈ। ਘਟਨਾ ਸਥਾਨ ਤੇ ਪਹੁੰਚੇ ਗੁਆਂਢੀ ਅਤੇ ਹੋਰ ਸਕੇ ਸੰਬੰਧੀਆਂ ਨੇ ਕਿਹਾ ਕਿ ਕਿਆਰਾ ਰਾਮ, ਜੋ ਕਿ ਪੱਥਰ ਲਗਾਉਣ ਦਾ ਕੰਮ ਕਰਦਾ ਸੀ, ਫਤਿਹਗੜ੍ਹ ਚੂੜੀਆਂ ਤੋਂ ਕਿਸੇ ਪਿੰਡ ਜਾ ਰਿਹਾ ਸੀ ਤਾਂ ਅਚਾਨਕ ਹੀ ਕੋਈ ਫਾਰਚੂਨਰ ਗੱਡੀ ਵਾਲਾ ਉਸ ਨੂੰ ਟੱਕਰ ਮਾਰ ਗਿਆ, ਜਿਸ ਦੀ ਮੌਕੇ ਤੇ ਮੌਤ ਹੋ ਗਈ। ਉਹਨਾਂ ਦੱਸਿਆ ਕਿ ਮ੍ਰਿਤਕ ਦੀਆਂ ਦੋ ਬੇਟੀਆਂ ਤੇ ਇੱਕ ਬੇਟਾ ਹੈ। ਮੌਕੇ ਤੇ ਪਹੁੰਚੀ ਪਤਨੀ ਦਾ ਰੋ ਰੋ ਬੁਰਾ ਹਾਲ ਹੋ ਰਿਹਾ। ਪਤਨੀ ਬਿੰਦੂ ਦੇਵੀ ਨੇ ਕਿਹਾ ਕਿ ਉਸ ਦਾ ਪਤੀ ਕਿਆਰਾ ਰਾਮ, ਜੋ ਕਿ ਪੱਥਰ ਲਗਾਉਣ ਦਾ ਕੰਮ ਕਰਦਾ ਹੈ, ਉਹ ਬਿਹਾਰ ਦਾ ਰਹਿਣ ਵਾਲਾ ਅਤੇ ਹੁਣ ਫਤਿਹਗੜ੍ਹ ਚੂੜੀਆਂ ਦੀ ਵਾਰਡ ਨੰਬਰ 4 ਦਸ਼ਮੇਸ਼ ਨਗਰ 'ਚ ਰਹਿੰਦਾ ਹੈ ਅਤੇ ਉਹਨਾਂ ਦੇ ਤਿੰਨ ਬੱਚੇ ਨੇ। ਉਸਨੇ ਦੱਸਿਆ ਕਿ ਉਸਦਾ ਪਤੀ ਘਰੋਂ ਕੰਮ ਕਰਨ ਲਈ ਫਤਿਹਗੜ੍ਹ ਚੂੜੀਆਂ ਤੋਂ ਬਟਾਲਾ ਵਾਲੇ ਪਾਸੇ ਕਿਸੇ ਪਿੰਡ 'ਚ ਜਾ ਰਿਹਾ ਸੀ ਤਾਂ ਅਚਾਨਕ ਤੇਜ਼ ਰਫ਼ਤਾਰ ਫਾਰਚੂਨਰ ਗੱਡੀ ਨੂੰ ਉਸਨੇ ਦਰੜ ਦਿੱਤਾ ਅਤੇ ਉੱਥੋਂ ਫਰਾਰ ਹੋ ਗਿਆ। ਉਸਨੇ ਦੱਸਿਆ ਕਿ ਉਸਦੇ ਪਤੀ ਦੀ ਮੌਕੇ ਤੇ ਹੀ ਮੌਤ ਹੋ ਗਈ, ਉਸਦਾ ਬੇਟਾ ਵੀ ਨਾਲ ਸੀ ਪਰ ਬੇਟੀ ਅਜੇ ਨਹੀਂ ਮਿਲ ਰਹੀ। ਉਸਨੇ ਦੱਸਿਆ ਕਿ ਉਸਦਾ ਬੇਟਾ ਵੀ ਨਾਲ ਸੀ ਪਰ ਬੇਟਾ ਅਜੇ ਨਹੀਂ ਮਿਲ ਰਿਹਾ। ਹਾਦਸੇ ਵਾਲੀ ਥਾਂ ਤੇ ਪਹੁੰਚੇ ASI Sukhdev Singh ਦਾ ਕਹਿਣਾ ਕਿ ਸੜਕ ਹਾਦਸਾ ਵਾਪਰਿਆ, ਇਹ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
मेरा पति है, काम देखने गया था, पता नहीं की हो गया। प्यारे लाल, पता नहीं कहाँ काम देखने गया था, मुझे नहीं पता है। मुंडा भी मेरा साथ में है, पता नहीं मुंडा कहाँ पर है। 19 साल का है। हाँ, वो भी साथ में था पर वो मुंडा नहीं है, पता नहीं कितने गया। यही फतेहगढ़ चूड़िया में किसने मारा धक्का, कैसे की हुआ, कोई तो बताए मुझे। तीन बच्चे हैं, दो कुड़ी एक मुंडा है। लड़का भी गया था घर से।
संतोष, ये मेरे घर के बगल का है। मुझे अभी किसी ने बताया कि एक्सीडेंट हुआ है आपके मोहल्ले का, तो फोन किया था। ये बिहार के रहने वाले हैं। अभी फतेहगढ़ चूड़िया वार्ड नंबर 4 में रहते थे।
मैया।
ਦਸ਼ਮੇਸ਼ ਨਗਰ।
भट्टे में काम, पत्थर का काम करता था। अच्छा, अभी पत्थर का काम करता था, पत्थर का काम करता था। इसका कारे लाल, कारे लाल।
क्यारे लाल।
हाँ।
कितने बच्चे से?
बच्चे तीन है भैया, एक बेटी है तो तीन, दो बेटी है, एक बेटा है। हाँ, police कार्रवाई करेगी।
ਇਹ ਮਾਮਲਾ ਜੀ ਅਚਨਚੇਤ ਐਕਸੀਡੈਂਟ ਹੋਇਆ ਜੀ ਹੁਣੇ ਹੀ ਤੇ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਪਤਾ ਕਰ ਰਹੇ ਹਾਂ, ਜਾਂਚ ਕਰ ਰਹੇ ਹਾਂ ਵੀ ਕਿਸ ਤਰ੍ਹਾਂ ਐਕਸੀਡੈਂਟ ਹੋਇਆ, ਕਿੱਦਾਂ ਨਾਲ ਵੱਜਾ, ਕੀ ਹੋਇਆ।
ਕੀ ਕੀ ਨੁਕਸਾਨ ਹੋਇਆ ਜੀ?
ਨੁਕਸਾਨ ਸੱਟ ਲੱਗੀ ਹੈ ਜੀ ਤੇ ਫਿਲਹਾਲ।
ਇਹ ਮੌਕੇ ਤੇ ਡੈਥ ਹੋ ਗਈ?
ਹਾਂ, ਲੱਗਦਾ ਵੀ ਇਸ ਤਰ੍ਹਾਂ, ਪਰ ਥੋੜਾ ਵੇਖ ਲਈ, ਚੈੱਕ ਕਰ ਲੈਂਦੇ ਕੀ ਡਾਕਟਰ ਸਾਹਿਬ ਕੀ ਕਹਿੰਦੇ ਨੇ। ਅਸੀਂ ਕੁਝ ਕਹਿ ਨਹੀਂ ਸਕਦੇ ਭਾਈ ਕੀ ਹੈ।
ਕਿੱਥੇ ਇਹਦੇ ਪਰਿਵਾਰਕ ਮੈਂਬਰ ਜਿਹੜੇ ਆ?
ਪਰਿਵਾਰਕ ਮੈਂਬਰ ਇਹਦੇ ਘਰ ਦੀ ਨਾਲ ਹੈ ਜੀ ਇਸ ਵੇਲੇ, ਬਿੰਦੂ ਦੇਵੀ।
ਤੇ ਕੀ ਨਾਂ ਇਹਦਾ?
ਘਰ ਦੀ ਦਾ ਨਾਂ ਬਿੰਦੂ ਦੇਵੀ ਹੈ।
ਇਹਦੇ ਨਾਲ ਵੀ ਸੀਗਾ, ਇਕੱਲਾ ਹੀ?
ਇਕੱਠੇ ਇਕੱਠੇ ਆਉਂਦੇ ਸੀ।
ਦੂਸਰਾ ਬੱਚਾ?
ਬੱਚੇ ਬਾਰੇ ਨਹੀਂ ਇਹ ਜਾਣਕਾਰੀ ਕੋਈ ਮਿਲੀ ਵੀ ਕਿ 16 17 ਸਾਲ ਦਾ ਉਹ ਸ਼ਾਇਦ ਇੱਥੇ ਕਿਤੇ ਲਾਗੇ ਜਾ ਕੇ ਆ ਜਾਂਦਾ।
ਪੁਲਿਸ ਵੱਲੋਂ ਕਾਰਵਾਈ ਕੀਤੀ ਜਾ
ਜਵਾਨ ਹੈ। ਕਾਰਵਾਈ ਕਰ ਰਹੇ ਹਾਂ ਜੀ, ਹੁਣੇ ਕਰ ਰਹੇ ਹਾਂ, ਬਿਲਕੁਲ ਕਾਰਵਾਈ ਕਰ ਰਹੇ ਹਾਂ।